ਜੀ, ਗੁੱਡ ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਤਾਂ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਜੇਬੀਟੀ ਦੀ ਭਰਤੀ ਦਾ ਨੋਟੀਫਿਕੇਸ਼ਨ ਉਹ ਆਊਟ ਕਰ ਦਿੱਤਾ ਗਿਆ। ਡਿਟੇਲ ਨੋਟੀਫਿਕੇਸ਼ਨ ਆਪਾਂ ਉਹਦੇ ਵਾਸਤੇ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਕੀ ਉਹਦੇ ਵਾਸਤੇ ਸੀਟੈਟ ਜ਼ਰੂਰੀ ਹੈ ਜਾਂ ਨਹੀਂ, ਔਰ ਉਹਦੀ ਲਾਸਟ ਡੇਟ ਕੀ ਆ, ਉਹਦੀ ਫੀਸ ਕਿੰਨੀ ਆ, ਕਿਵੇਂ ਪੇਪਰ ਹੋਊਗਾ, ਕਿੰਨੇ ਮਾਰਕਸ ਦਾ, ਉਹ ਸਾਰਾ ਕੁਝ ਆਪਾਂ ਇਹ 'ਚ ਡਿਸਕਸ ਕਰਾਂਗੇ। ਔਰ ਜਿਹੜੇ ਆਪਣੇ ਇਸ ਚੈਨਲ ਤੇ ਅੱਜ ਪਹਿਲੀ ਵਾਰ ਆਏ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਔਰ ਆਪਾਂ ਜਿਹੜੇ ਅੱਜ ਜਿਨ੍ਹਾਂ ਨੇ ਆਪਣੇ ਚੈਨਲ ਤੇ ਤਿਆਰੀ ਕਰਨੀ ਹੈ, ਤਾਂ ਉਹ ਵੀ ਆਪਾਂ ਬਿਲਕੁਲ free ਆਫ ਕਾਸਟ ਤੇ ਆਪਣੇ ਚੈਨਲ ਤੇ ਇਸ ਦੀ ਤਿਆਰੀ ਕਰਵਾਈ ਜਾਊਗੀ। ਤਾਂ ਚੱਲਦੇ ਹਾਂ ਆਪਣੇ ਡਿਟੇਲ ਨੋਟੀਫਿਕੇਸ਼ਨ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਜੇਬੀਟੀ ਦੀਆਂ ਪੋਸਟਾਂ ਆਈਆਂ। ਤਾਂ ਇਹਦੇ ਵਾਸਤੇ ਜਿਹੜਾ ਆਨਲਾਈਨ ਪੋਰਟਲ ਆ, ਉਹ 7 ਤਰੀਕ ਨੂੰ 11 ਵਜੇ ਜਿਹੜਾ ਸਵੇਰ ਹੈ ਓਪਨ ਕਰ ਦਿੱਤਾ ਜਾਊਗਾ ਔਰ ਇਹਦੀ ਜਿਹੜੀ ਕਲੋਜ਼ਿੰਗ ਡੇਟ ਹੋਊਗੀ, ਲਾਸਟ ਡੇਟ ਹੋਊਗੀ ਜਿਹੜੀ, ਉਹ 28 ਅਗਸਤ ਹੋਊਗੀ ਔਰ ਲਾਸਟ ਡੇਟ ਜਿਹੜੀ ਫੀਸ ਭਰਨ ਦੀ ਹੋਊਗੀ, ਉਹ 30 ਅਗਸਤ ਦੁਪਹਿਰ 2 ਵਜੇ ਤੱਕ ਹੋਊਗੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੀ। ਤਾਂ ਜੇ ਪੋਸਟਾਂ ਦੀ ਗੱਲ ਕਰੀਏ ਤਾਂ ਟੋਟਲ ਇਹਦੇ ਵਿੱਚ 218 ਪੋਸਟਾਂ ਹੈ ਔਰ ਜੇਬੀਟੀ ਪ੍ਰਾਇਮਰੀ ਜਿਹੜਾ ਟੀਚਰ ਆ, ਉਹਦੀਆਂ ਇਹ ਪੋਸਟਾਂ ਹੈ। ਤਾਂ ਜਨਰਲ ਵਾਸਤੇ 111 ਪੋਸਟਾਂ ਹੈ, OBC ਵਾਸਤੇ 44, SC ਵਾਸਤੇ 41, EWS ਵਾਸਤੇ 22 ਔਰ ਟੋਟਲ ਪੋਸਟਾਂ ਜਿਹੜੀਆਂ ਇਹ 218 ਹੈ। ਔਰ ਜੇ ਆਪਾਂ ਗੱਲ ਕਰੀਏ ਪੇ ਸਕੇਲ ਦੀ, ਤਾਂ ਇਹਦੇ ਵਾਸਤੇ ਜਿਹੜਾ ਪੇ ਸਕੇਲ ਆ, ਉਹ 45,260 ਤੋਂ ਜਿਹੜਾ ਸਟਾਰਟ ਕੀਤਾ ਜਾਊਗਾ ਪਰ ਮੰਥ। ਔਰ ਜਿਹੜਾ ਆਨਲਾਈਨ ਪੋਰਟਲ ਆ, ਉਹ 7 ਅਗਸਤ ਨੂੰ ਸਵੇਰ 11 ਵਜੇ ਤੋਂ ਲੈ ਕੇ 28 ਅਗਸਤ ਤੱਕ ਹੋਊਗਾ ਔਰ ਇਹਦੀ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਤਾਂ ਉਹ 1000 ਰੁਪਈਆ ਹੋਊਗੀ। ਔਰ ਜਿਹੜੀ ਐਸਸੀ ਕੈਟਾਗਰੀ ਆ, ਤਾਂ ਉਹਦੇ ਵਾਸਤੇ ਜਿਹੜੀ ਇਹਦੀ ਫੀਸ ਆ, ਉਹ 500 ਰੁਪਈਆ ਹੋਊਗੀ। ਔਰ ਜਿਹੜਾ ਕੈਂਡੀਡੇਟ ਨੇ ਇਹ ਪੋਸਟ ਅਪਲਾਈ ਕਰਨੀ ਆ, ਰਿਕਰੂਟਮੈਂਟ ਤੇ ਜਾ ਕੇ ਚੰਡੀਗੜ੍ਹ ਦੀ ਜਿਹੜੀ ਸਾਈਟ ਆ ssachd.nic.in ਤੇ ਜਿਹੜਾ ਇਹ ਫਾਰਮ ਫਿਲਅਪ ਕੀਤਾ ਜਾਊਗਾ ਔਰ 150 ਨੰਬਰ ਦਾ ਜਿਹੜਾ ਇਹਦੇ ਵਿੱਚ ਪੇਪਰ ਹੋਊਗਾ ਔਰ 40% ਮਾਰਕਸ ਘੱਟੋ ਘੱਟ ਕੁਆਲੀਫਾਈਂਗ ਵਾਸਤੇ ਚਾਹੀਦੇ ਹੋਣਗੇ। ਜੇ ਗੱਲ ਕਰੀਏ ਨੈਗੇਟਿਵ ਮਾਰਕਿੰਗ ਦੀ, ਤਾਂ ਇਹਦੇ ਵਿੱਚ ਜਿਹੜੀ ਨੈਗੇਟਿਵ ਮਾਰਕਿੰਗ ਵੀ ਹੋਊਗੀ, ਤਾਂ 0.25 ਜਿਹੜੀ ਆ ਉਹ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋਊਗੀ। ਨੈਕਸਟ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਇਹਦੇ ਵਾਸਤੇ ਜਿਹੜੀ ਕੁਆਲੀਫਿਕੇਸ਼ਨ ਆ, ਉਹਦੇ ਵਾਸਤੇ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਆ ਔਰ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਜਿਹਨੂੰ ਅਸੀਂ ਡੀਐਲਐਡ ਬੋਲਦੇ ਆ, ਤਾਂ ਇਹ ਕੀਤੀ ਹੋਣੀ ਚਾਹੀਦੀ ਆ 2 ਇਅਰਸ ਦੀ। ਔਰ ਜਿਹੜਾ ਸੀ ਟੈਟ ਆ, ਉਹ ਪਾਸ ਕੀਤਾ ਹੋਣਾ ਚਾਹੀਦਾ। ਸੀ ਟੈਟ ਇਹਦੇ ਵਾਸਤੇ ਕੰਪਲਸਰੀ ਆ। ਸੀ ਟੈਟ ਲੈਵਲ ਜਿਹੜਾ ਫਸਟ ਆ, ਤਾਂ ਉਹ ਆਪਣਾ ਕੁਆਲੀਫਾਈ ਹੋਣਾ ਚਾਹੀਦਾ। ਤਾਂ 150 ਨੰਬਰ ਦਾ ਜਿਹੜਾ ਇਹਦੇ ਵਿੱਚ ਲਿਖਤੀ ਪੇਪਰ ਹੋਊਗਾ ਔਰ ਜਿਹੜਾ ਮਲਟੀਪਲ ਚੁਆਇਸ ਪੇਪਰ ਹੋਊਗਾ। ਤਾਂ ਇਹਦੇ ਵਾਸਤੇ ਜਿਹੜਾ 40% ਮਾਰਕਸ ਆ, ਉਹ ਘੱਟੋ ਘੱਟ ਕੁਆਲੀਫਾਈਂਗ ਹੋਣਗੇ ਔਰ 150 ਨੰਬਰ ਦਾ ਪੇਪਰ ਹੋਊਗਾ ਤੇ 150 ਹੀ ਕੁਐਸਚਨ ਹੋਣਗੇ। 2.5 ਘੰਟੇ ਦਾ ਜਿਹੜਾ ਟਾਈਮ ਦਿੱਤਾ ਜਾਊਗਾ। ਔਰ ਸਿਲੇਬਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ 15 ਨੰਬਰ ਦੀ ਜਨਰਲ ਅਵੇਅਰਨੈਸ, 15 ਨੰਬਰ ਦੀ ਰੀਜ਼ਨਿੰਗ, 15 ਨੰਬਰ ਦਾ ਜਿਹੜਾ ਨੂਮੈਰੀਕਲ ਐਬਿਲਿਟੀ ਔਰ 15 ਨੰਬਰ ਦਾ ਇਹ ਜਿਹੜਾ ਟੀਚਿੰਗ ਐਪਟੀਟਿਊਡ ਤੇ ICT ਜਿਹੜਾ 15 ਨੰਬਰ ਦਾ ਹੋਊਗਾ। ਇੰਗਲਿਸ਼ ਦੀ ਗੱਲ ਕਰੀਏ 10 ਨੰਬਰ ਦੀ, ਪੰਜਾਬੀ 10 ਨੰਬਰ ਦੀ, ਹਿੰਦੀ 10 ਨੰਬਰ ਦੀ, ਮੈਥ 15 ਔਰ ਜਨਰਲ ਸਾਇੰਸ 15 ਔਰ ਸੋਸ਼ਲ ਸਾਇੰਸ ਵੀ 15 ਦਾ। ਟੋਟਲ ਜਿਹੜਾ ਹੈ ਇਹ 150 ਨੰਬਰ ਦਾ ਪੇਪਰ ਹੋਊਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਇਹਨੂੰ ਪੇਪਰ ਨੂੰ ਜਿਹੜਾ ਕੁਆਲੀਫਾਈਂਗ ਮਾਰਕਸ ਆ, ਤਾਂ ਘੱਟੋ ਘੱਟ ਵੀ ਆਪਣਾ ਜਿਹੜਾ 40% ਮਾਰਕਸ ਆ, ਉਹ ਜ਼ਰੂਰ ਹੋਣੇ ਚਾਹੀਦੇ ਆ ਘੱਟ ਤੋਂ ਘੱਟ। ਵੱਧ ਤੋਂ ਵੱਧ ਤਾਂ ਮੈਰਿਟ ਦੇ ਆਧਾਰ ਤੇ ਜਿਹੜਾ ਸਿਲੈਕਸ਼ਨ ਹੋਊਗੀ ਔਰ 10th level ਤੱਕ ਜਿਹੜੀ ਸਿਲੇਬਸ ਹੋਊਗਾ। ਇਹਦੇ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ 0.25, ਇਹ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਜੇ ਕੁਐਸਚਨ ਪੇਪਰ ਦੀ ਗੱਲ ਕਰੀਏ ਤੇ ਬਾਈਲਿੰਗੁਅਲ ਹੋਊਗਾ, ਇੰਗਲਿਸ਼ ਔਰ ਹਿੰਦੀ ਦੋਨਾਂ ਲੈਂਗੁਏਜ ਦੇ ਵਿੱਚ ਹੋਊਗਾ ਪੇਪਰ ਇਹ। ਤਾਂ ਸਿਲੈਕਸ਼ਨ ਜਿਹੜਾ ਪ੍ਰੋਸੈਸ ਕੀ ਹੋਊਗਾ, ਉਸ ਦੀ ਗੱਲ ਕਰਦੇ ਹਾਂ ਨੈਕਸਟ ਆਪਾਂ। ਤਾਂ ਜੇ ਆਪਾਂ ਇਸ ਦੀ ਗੱਲ ਕਰੀਏ ਸਿਲੈਕਸ਼ਨ ਦੀ, ਤਾਂ ਇਹਦੇ ਵਿੱਚ ਜਿਹੜਾ ਪੇਪਰ ਆ, ਉਹ ਲਿਆ ਜਾਊਗਾ 150 ਨੰਬਰ ਦਾ ਔਰ ਹਾਈ ਰੈਂਕਿੰਗ ਜਿਹੜੀ, ਜਿਹਦੇ ਜ਼ਿਆਦਾ ਨੰਬਰ ਆਉਣਗੇ, ਮੈਰਿਟ ਦੇ ਆਧਾਰ ਤੇ ਉਸੇ ਦੀ ਸਿਲੈਕਸ਼ਨ ਹੋਊਗੀ। ਔਰ ਹਾਂ, ਜੇ ਕਿਸੇ ਦੀ ਮੰਨ ਲਓ ਸੇਮ ਮਾਰਕਸ ਆ ਜਾਂਦੇ ਆ, ਤਾਂ ਉਹਦੇ ਵਿੱਚ ਜਿਹਦੀ ਏਜ ਜ਼ਿਆਦਾ ਹੈ, ਤਾਂ ਉਸ ਨੂੰ ਜਿਹੜਾ ਹੈ ਫਸਟ ਪ੍ਰੈਫਰ ਦਿੱਤੀ ਜਾਊਗੀ। ਤਾਂ ਇਹ ਧਿਆਨ ਰੱਖਣ ਯੋਗ ਗੱਲ। ਨੈਕਸਟ ਗੱਲ ਕਰਦੇ ਹਾਂ ਆਪਾਂ ਏਜ ਲਿਮਟ ਦੀ ਇਹਦੇ ਵਿੱਚ। ਤਾਂ ਜਿਹੜੀ ਇਹਦੇ ਵਿੱਚ ਏਜ ਲਿਮਟ ਹੈ, ਤਾਂ ਉਹ 21 ਤੋਂ ਲੈ ਕੇ 37 ਸਾਲ ਤੱਕ ਹੈ ਔਰ SC, OBC ਔਰ ESM, PWB, ਇਹ ਜਿਹੜੀਆਂ ਕੈਟਾਗਰੀਆਂ ਹੈ, ਤਾਂ ਇਹਨਾਂ ਨੂੰ ਅਲੱਗ ਤੋਂ ਰਿਜ਼ਰਵੇਸ਼ਨ ਦਿੱਤੀ ਜਾਊਗੀ। ਉਹ ਗਵਰਨਮੈਂਟ ਆਫ ਇੰਡੀਆ ਜਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਆਧਾਰ ਤੇ ਹੀ ਦਿੱਤੀ ਜਾਊਗੀ। ਤਾਂ ਜਿਹੜੇ ਆਨਲਾਈਨ ਫਾਰਮ ਆ, ਉਹ 7 ਅਗਸਤ ਤੋਂ ਸ਼ੁਰੂ ਹੋ ਜਾਣਗੇ। 28 ਤੱਕ ਜਿਹੜਾ ਹੈ ਇਹ ਆਨਲਾਈਨ ਫਾਰਮ ਚੱਲੂਗਾ। 1000 ਰੁਪਈਆ ਇਸ ਦੀ ਫੀਸ ਹੋਊਗੀ। 500 ਰੁਪਈਆ ਜਿਹੜੀ SC category, ਉਹਨਾਂ ਵਾਸਤੇ ਇਸ ਦੀ ਫੀਸ ਰੱਖੀ ਜਾਊ। ਨੈਕਸਟ ਜੇ ਆਪਾਂ ਗੱਲ ਕਰੀਏ ਇਹਨਾਂ ਦੇ ਸਿਲੇਬਸ ਦੀ, ਤਾਂ ਜਿਹੜਾ ਇਹਨਾਂ ਦਾ ਸਿਲੇਬਸ ਹੈ, ਤਾਂ ਉਹ ਇਹਨਾਂ ਦੀ ਜਿਹੜੀ ਸਾਈਟ ਆ ssachd.nic.in ਤੇ ਜਿਹੜਾ ਹੈ ਉਹ ਅਪਲੋਡ ਕਰ ਦਿੱਤਾ ਜਾਊਗਾ। ਤਾਂ ਇਹ ਜਿਹੜਾ ਡਿਟੇਲ ਨੋਟੀਫਿਕੇਸ਼ਨ ਸੀਗਾ ਆਪਣਾ ਚੰਡੀਗੜ੍ਹ ਦੇ ਵਿੱਚ JBT ਭਰਤੀ ਦਾ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਔਰ ਪੰਜਾਬ ਦੇ ਕੈਂਡੀਡੇਟ ਵੀ ਇਸ ਨੂੰ ਅਪਲਾਈ ਕਰ ਸਕਦੇ ਆ, ਪਰ ਬਸ਼ਰਤ ਇਹ ਹੈ ਕਿ ਉਹਨਾਂ ਨੂੰ ਜਿਹੜੇ ਰਿਜ਼ਰਵ ਕੈਟਾਗਰੀਆਂ, ਉਹਨਾਂ ਨੂੰ ਵੀ ਜਨਰਲ ਦੇ ਵਿੱਚ ਹੀ, ਜਿਹੜਾ SC ST ਆ, ਉਹਨਾਂ ਨੂੰ ਵੀ ਜਨਰਲ ਦੇ ਵਿੱਚ ਹੀ ਕਾਊਂਟ ਕੀਤਾ ਜਾਊਗਾ ਚੰਡੀਗੜ੍ਹ ਦੇ ਵਿੱਚ। ਤਾਂ ਉਹ ਜਿਹੜੀ ਰਿਜ਼ਰਵੇਸ਼ਨ ਆ, ਉਹ ਕੈਟਾਗਰੀ ਨੂੰ ਇੱਥੇ ਨਹੀਂ ਮਿਲਣੀਗੀ। ਤਾਂ ਇਹ ਆਪਣਾ ਡਿਟੇਲ ਨੋਟੀਫਿਕੇਸ਼ਨ ਸੀਗਾ। Thank you.